ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਇੱਕ ਸੱਜਣ ਨੇ ਦੁਬਈ ਤੋਂ ਫੋਨ ਕੀਤਾ ਸੀ ਅੰਮ੍ਰਿਤਪਾਲ ਦੀਆਂ ਕਰਤੂਤਾਂ ਦੱਸਣ ਵਾਸਤੇ। ਇਹ ਲੋਕ ਇੰਨੇ ਕੁ ਬੇਵਕੂਫ ਨੇ, ਜਦੋਂ ਮੈਨੂੰ ਫੋਨ ਕਰਦੇ ਨੇ ਸ਼ਾਇਦ ਇਹਨਾਂ ਨੂੰ ਇਹ ਹੁੰਦਾ ਹੈ ਵੀ ਇਹਨੂੰ ਕਿਹੜਾ ਪਤਾ ਲੱਗਣਾ। ਮੈਨੂੰ ਪਤਾ ਹੁੰਦਾ ਵੀ ਇਹ ਦੱਸਣਾ ਕੀ ਚਾਹੁੰਦੇ ਨੇ, ਬੁਲਾਉਣਾ ਕੀ ਚਾਹੁੰਦੇ ਆ। ਪਹਿਲਾਂ ਇਹ ਉਹ ਲੋਕ ਨੇ ਜਿਹੜੇ ਝੱਗਾ ਚੌੜ ਕਰਾ ਕੇ ਹੁਣ ਠੰਡੇ ਹੋ ਕੇ ਬੈਠੇ ਆ। ਕਹਿੰਦਾ ਜੀ ਅੰਮ੍ਰਿਤਪਾਲ ਸਾਡੇ ਕੋਲੇ ਕੰਮ ਕਰਦਾ ਸੀ ਤੇ ਅਸੀਂ ਬੜੀ ਹੈਲਪ ਕੀਤੀ, ਮੇਰੇ ਨਾਲ ਕਹਿੰਦਾ ਪੰਦਰਾਂ ਹਜ਼ਾਰ ਦਰਾਮ ਦੀ ਠੱਗੀ ਮਾਰ ਗਿਆ। ਵੀ ਜਦੋਂ ਠੱਗੀ ਮਾਰੀ ਸੀ ਉਦੋਂ ਮੈਨੂੰ ਪੁੱਛ ਕੇ ਉਹਦੇ ਨਾਲ ਪਾਰਟਨਰਸ਼ਿਪ ਕੀਤੀ ਸੀ, ਮੈਨੂੰ ਦੱਸਣ ਲੱਗੇ। ਸਾਨੂੰ ਤਾਂ ਤੁਹਾਡੇ ਦੱਸਣ ਤੋਂ ਬਿਨਾਂ ਉਹਨਾਂ ਦੀਆਂ ਕਰਤੂਤਾਂ ਬਾਰੇ ਪਹਿਲਾਂ ਹੀ ਪਤਾ ਹੈ, ਅਸੀਂ ਵਿਸ਼ਵਾਸ ਹੀ ਨਹੀਂ ਕਰਦੇ। ਕੱਲ੍ਹ ਇੱਕ ਸੱਜਣ ਨੇ ਪੋਸਟ ਪਾਈ ਹੋਈ ਹੈ ਫੇਸਬੁੱਕ ਤੇ, ਤੁਸੀਂ ਉਹ ਪੜ੍ਹ ਲਿਓ, ਉਹਦੇ ਬਾਰੇ ਉਹਨੇ ਕੀ ਦੱਸਿਆ। ਤੇ ਉਹ ਜਦੋਂ ਤੁਸੀਂ ਪੜ੍ਹੋਗੇ ਨਾ, ਯਕੀਨ ਤੁਸੀਂ ਫੇਰ ਨਹੀਂ ਕਰਨਾ, ਕਿਉਂਕਿ ਅਸੀਂ ਕਹਿੰਦੇ ਹਾਂ ਵੀ ਜਿਹੜੇ ਹਸਪੀਟਲ ਤੇ ਦੋ ਤਿੰਨ ਕਰੋੜ ਰੁਪਈਆ ਲੱਗਾ ਹੋਇਆ ਉਹਦੀ ਲੋੜ ਨਾ ਪਵੇ, ਸਾਡਾ ਜਿਹੜਾ ਇਲਾਜ ਹੈ ਸਵਾਹ ਦੀ ਚੁਟਕੀ ਨਾਲ ਹੋਵੇ। ਅਸੀਂ ਇਹ ਸਮਝਦੇ ਹਾਂ। ਇੱਕ ਪਾਸੇ ਕਹਿੰਦੇ ਸਾਡੇ ਬੱਚੇ ਪੜ੍ਹ ਲਿਖ ਕੇ ਡਾਕਟਰ ਬਣਨ, ਦੂਜੇ ਪਾਸੇ ਅਸੀਂ ਇਲਾਜ ਕਰਾਉਣਾ ਸਵਾਹ ਦੀ ਚੁਟਕੀ ਦੇ ਨਾਲ। ਸਾਡੀ ਫਿਤਰਤ ਬਣੀ ਹੋਈ ਹੈ ਔਰ ਅਸੀਂ ਇਹਨਾਂ ਚੀਜ਼ਾਂ ਤੇ ਯਕੀਨ ਕਰਦੇ ਹੀ ਨਹੀਂ। ਅੱਛਾ, ਉਹ ਸੱਜਣ ਨੇ ਜਿਹੜੀ ਪੋਸਟ ਪਾਈ ਉਹਦੇ ਵਿੱਚ ਕੀ ਕਿਹਾ? ਕਹਿੰਦਾ ਛੋਟਾ ਜਿਹਾ ਕਾਰੋਬਾਰ ਸੀ ਦੁਬਈ ਦੇ ਵਿੱਚ, ਚਾਚੇ ਦੀ ਟਰਾਂਸਪੋਰਟ ਸੀ ਅੰਮ੍ਰਿਤਪਾਲ ਦੇ ਦੀ, ਦੋ ਟਰੱਕ ਚਲਾਉਂਦਾ ਸੀ, ਠੱਗੀਆਂ ਠੁੱਗੀਆਂ ਮਾਰ ਕੇ ਤਿੰਨ ਕਰ ਲਏ। ਵੱਡਾ ਭਰਾ ਹੈਪੀ ਜਿਹੜਾ ਹੈ ਅੰਮ੍ਰਿਤਪਾਲ ਦਾ, ਉਹ ਨਸ਼ੇੜੀ ਸੀ ਤੇ ਪਹਿਲਾਂ ਪੰਜਾਬ ਦੇ ਵਿੱਚ ਇੱਕ ਕੁੜੀ ਛੇੜਤੀ, ਉਹਦਾ ਪਰਚਾ ਪੈਣ ਲੱਗਾ ਸੀ, ਦੁਬਈ ਭੱਜ ਗਿਆ। ਉਹਨੇ ਸਾਰਾ ਕੁਝ ਲਿਖਿਆ ਉਹਦੇ ਵਿੱਚ। ਦੂਜੀ ਗੱਲ ਅੰਮ੍ਰਿਤਪਾਲ ਦੀ ਗੱਲ ਕਰਦਾ, ਕਹਿੰਦਾ ਅੰਮ੍ਰਿਤਪਾਲ ਵੀ ਕੁੜੀਆਂ ਦੀਆਂ ਆਡੀਓ ਵੀਡੀਓ ਬਣਾਉਂਦਾ ਸੀ ਪਹਿਲਾਂ, ਫਿਰ ਵਾਇਰਲ ਕਰਨ ਦੇ ਕਰਦਾ ਸੀ, ਉਹਨੂੰ ਕਹਿੰਦਾ ਬਲੈਕਮੇਲ ਕਰਦਾ ਸੀ। ਇਹ ਇਹਨਾਂ ਦੇ ਧੰਦੇ ਸੀ। ਹੁਣ ਜਿਹੜਾ ਪਿਓ ਹੈ ਅੰਮ੍ਰਿਤਪਾਲ ਦਾ, ਮੈਂ ਤਾਂ ਪਾਪਾ ਕਹਿੰਦਾ ਹੁੰਦਾ, ਉਹਨੇ ਫੜ ਧੜ ਕੇ ਵੀਹ ਕੁ ਲੱਖ ਰੁਪਈਆ ਇੱਧਰੋਂ ਉੱਧਰੋਂ ਕਰਕੇ ਦੁਬਈ ਦੇ ਵਿੱਚ ਕਾਰੋਬਾਰ ਸ਼ੁਰੂ ਕਰ ਲਿਆ। ਜਦੋਂ ਦੋਨਾਂ ਨੇ ਜਲੂਸ ਕੱਢਤਾ, ਫਿਰ ਉਹਨੂੰ ਛੱਡ ਕੇ ਵਾਪਸ ਆਉਣਾ ਪਿਆ। ਫਿਰ ਕੀ ਹੁੰਦਾ? ਫਿਰ ਅੰਮ੍ਰਿਤਪਾਲ ਦੇ ਨਾਲ ਜਿਹੜੇ ਗੈਂਗਸਟਰ ਨੇ ਉਹਨਾਂ ਦੀ ਗੱਲਬਾਤ ਹੋ ਜਾਂਦੀ ਹੈ। ਜਿਹੜਾ ਲੁਧਿਆਣੇ ਸੋਨਾ ਲੁੱਟਿਆ ਸੀ ਜੈਪਾਲ ਭੁੱਲਰ ਵਰਗਿਆਂ ਨੇ, ਉਹਦੇ ਵਿੱਚ ਇਨਵੋਲਵਮੈਂਟ ਇਹਦੀ ਹੁੰਦੀ ਹੈ, ਉਹਦੇ ਵਿੱਚੋਂ ਹਿੱਸਾ ਵੀ ਮੰਗਦਾ, ਜਿਹੜੀ ਉਹ ਆਡੀਓ ਵਾਇਰਲ ਹੋਈ ਹੋਈ ਹੈ। ਇਹ ਸਾਰਾ ਕੁਛ ਤਕਰੀਬਨ ਤਕਰੀਬਨ ਲੋਕਾਂ ਨੂੰ ਮੂੰਹ ਜ਼ਬਾਨੀ ਪਤਾ, ਉੱਥੇ ਕਿਸੇ ਨੂੰ ਦੱਸਣ ਦੀ ਲੋੜ ਹੀ ਨਹੀਂ। ਬਹੁਤੇ ਲੋਕ ਮੈਨੂੰ ਫੋਨ ਕਰਦੇ, ਤੁਸੀਂ ਇੱਦਾਂ ਕਹਿ ਦਿਓ ਇੱਦਾਂ, ਅਸੀਂ ਕਿਸੇ ਦੇ ਕਹਿਣ ਮੁਤਾਬਕ ਕੁਛ ਨਹੀਂ ਕਹਿੰਦੇ।
ਅਸੀਂ ਅੰਮ੍ਰਿਤਪਾਲ ਤੋਂ ਨਾ ਕੁਛ ਲੈਣਾ, ਨਾ ਸਾਡਾ ਉਹ ਵਿਰੋਧੀ ਹੈ। ਜਿਹੜਾ ਬੰਦਾ ਕੌਮ ਨੂੰ, ਪੰਜਾਬ ਨੂੰ ਬੇਵਕੂਫ ਬਣਾਉਂਦਾ, ਮੈਂ ਉਹਦੀ ਗੱਲ ਕਰਦਾ। ਉਹ ਅੰਮ੍ਰਿਤਪਾਲ ਹੋਵੇ, ਭਾਵੇਂ ਅੰਮ੍ਰਿਤਪਾਲ ਦਾ ਪਿਓ ਹੋਵੇ ਜਾਂ ਕੋਈ ਹੋਰ ਹੋਵੇ, ਕੋਈ ਵੀ ਹੋਵੇ, ਉਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ। ਹੁਣ ਗੱਲ ਕਰਦੇ ਹਾਂ ਅੰਮ੍ਰਿਤਪਾਲ ਦਾ ਜਦੋਂ ਵਿਆਹ ਹੁੰਦਾ, ਵਿਆਹ ਕਦੋਂ ਹੁੰਦਾ? ਜਦੋਂ ਇਹਨੇ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਤੇ ਇੱਕ ਸ਼ੈਤਾਨੀ ਦਿਮਾਗ ਦੇ ਨਾਲ ਜਿਹੜੇ ਆਪਣੇ ਪਿੱਛੇ ਕਤੀੜ ਸੀ ਨਸ਼ੇੜੀ, ਉਹ ਉਹਨਾਂ ਸੰਗਤਾਂ ਦੇ ਵਿੱਚ ਰਲਾ ਦਿੱਤੀ, ਹੋਲੀ ਖੇਡੀ ਗਈ, ਉਹਨੂੰ ਵੀਡੀਓ ਰਾਹੀਂ ਕੈਪਚਰ ਕਰ ਲਿਆ। ਫਿਰ ਵਹੀਰ ਸ਼ੁਰੂ ਕੀਤੀ ਕਿ ਇੰਨੀ ਸੰਗਤ ਸਾਡੇ ਨਾਲ ਹੈ, ਇੰਨੀ ਸੰਗਤ ਨੇ ਅੰਮ੍ਰਿਤ ਛਕ ਲਿਆ ਤੇ ਲੋਕ ਸਾਡੀਆਂ ਭੇਡਾਂ ਦੀ ਤਰ੍ਹਾਂ ਹੈਗੇ ਨੇ, ਇਹ ਪਿੱਛੇ ਲੱਗ ਜਾਂਦੇ ਆ। ਉਦੋਂ ਬਾਅਦ ਕੀ ਹੋਇਆ ਇਹ ਸਭ ਨੂੰ ਪਤਾ ਹੈ। ਇਹਨਾਂ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ, ਇਹ ਗੱਲਾਂ ਬੋਰ ਕਰਦੀਆਂ। ਸ਼ੁਰੂਆਤ ਜਦੋਂ ਦੀਪ ਸਿੱਧੂ ਦੀ ਮੌਤ ਹੁੰਦੀ ਹੈ, ਉਦੋਂ ਪਲੈਨਿੰਗ ਸ਼ੁਰੂ ਹੋ ਗਈ ਸੀ ਵੀ ਹੁਣ ਸਪੇਸ ਹੈਗਾ ਤੇ ਅਸੀਂ ਪੈਰ ਰੱਖਣਾ, ਲੋਕਾਂ ਨੇ ਸਾਡੇ ਨਾਲ ਜੁੜ ਜਾਣਾ, ਇਹ ਸਭ ਨੂੰ ਪਤਾ ਹੈ। ਨਗਰ ਕੀਰਤਨ ਸ਼ੁਰੂ ਹੁੰਦੇ ਆ ਔਰ ਜਿਹੜੀ ਇਹਦੀ ਮਾਤਾ ਛੋਟੀ ਕਿਰਪਾਨ ਲੈ ਕੇ ਬੀਬੀ ਖਾਲੜਾ ਵਾਂਗੂ ਤੁਰਦੀ ਹੈ ਨਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਤੇ ਉਹ ਉਹ ਬੀਬੀ ਹੈ ਜਿਹੜੀ ਲਾਈਨ 'ਚ ਲੱਗ ਕੇ ਡੀਪੂ ਤੋਂ ਕਣਕ ਲੈਂਦੀ ਰਹੀ ਹੈ, ਇਹ ਸਭ ਨੂੰ ਪਤਾ ਹੈ। ਉਹਦੇ ਪਿੰਡ ਜਾ ਕੇ ਪੁੱਛ ਲਿਓ, ਉਹਦੀਆਂ ਫੋਟੋਆਂ ਵਾਇਰਲ ਕੀਤੀਆਂ ਹੋਈਆਂ। ਜਦੋਂ ਬੀਬੀ ਨੂੰ ਪਤਾ ਲੱਗਿਆ ਵੀ ਮੇਰੇ ਪਰਸ ਵਿੱਚ ਜਿੱਦਾਂ ਦਾ ਮੁੰਡਾ ਨਗਰ ਕੀਰਤਨ ਕਰਦਾ ਦੋ ਦੋ ਲੱਖ ਰੁਪਈਆ ਰਹਿੰਦਾ, ਤਾਂ ਬੀਬੀ ਬਣ ਗਈ ਮਾਤਾ ਸਾਹਿਬ ਕੌਰ। ਤੁਸੀਂ ਦੇਖਿਆ ਨਹੀਂ ਕਿ ਮਾਤਾ ਦਾ ਸੰਦੇ ਸੰਦੇਸ਼ ਹੈ ਕੌਮ ਨੂੰ। ਹੁਣ ਖਾਲਸੇ ਦੀ ਮਾਤਾ ਕੌਣ ਹੈ? ਮਾਤਾ ਸਾਹਿਬ ਕੌਰ ਹੈ। ਤੇ ਮਾਤਾ ਬਲਵਿੰਦਰ ਕੌਰ ਜਿਹੜੀ ਇਹਦੀ ਮਾਂ ਹੈ ਅੰਮ੍ਰਿਤਪਾਲ ਦੀ, ਉਹਨੂੰ ਫੀਲਿੰਗ ਆ ਗਈ ਵੀ ਸ਼ਾਇਦ ਮੈਂ ਵੀ ਖਾਲਸੇ ਦੀ ਮਾਂ ਬਣ ਗਈ। ਫਿਰ ਵੱਡੀ ਕਿਰਪਾਨ ਆ ਗਈ, ਸਿਰ ਤੇ ਕੇਸਕੀ ਵੀ ਆ ਗਈ, ਐਨਕ ਵੀ ਫਿਰ ਬ੍ਰਾਂਡਡ ਆ ਗਈ, ਫੋਨ ਵੀ ਵਧੀਆ ਆਈਫੋਨ ਆ ਗਿਆ। ਜਦੋਂ ਗੱਲ ਕਰਦੀ ਹੈ ਤਾਂ ਫਿਰ ਵੀਡੀਓ ਵੀ ਵਾਇਰਲ ਹੋਣੀ ਸ਼ੁਰੂ ਹੋ ਗਈ। ਇਹ ਅੰਮ੍ਰਿਤਪਾਲ ਦੀ ਮਾਤਾ ਹੈ ਜੀ, ਤੇ ਜਿਹੜੀ ਨੇ ਅੰਮ੍ਰਿਤਸਰ ਜਾ ਕੇ ਧਰਨਾ ਲਾਇਆ ਸੀ, ਭੁੱਖ ਹੜਤਾਲ ਰੱਖੀ, ਉੱਥੇ ਚੜਾਵਾ ਲੋਕਾਂ ਨੇ ਚੜਾਤਾ। ਇਹ ਸੱਚਾਈ ਹੈ। ਅੱਛਾ, ਹੁਣ ਜਿਹੜੀ ਗੱਲ ਮੈਂ ਲਾਸਟ ਵਿੱਚ ਕਹਿਣ ਲੱਗਾ, ਇਹਦੇ ਵੱਲ ਥੋੜਾ ਜਿਹਾ ਧਿਆਨ ਦਿਓ। ਬਹੁਤੇ ਲੋਕ ਕਹਿੰਦੇ ਨੇ ਵੀ ਸਾਡੇ ਪੰਜਾਬ ਦੇ ਲੋਕ ਵਾਕਈ ਭੇਡਾਂ ਨੇ। ਤੁਸੀਂ ਪੰਜਾਬ ਦੇ ਲੋਕਾਂ ਦੀ ਗੱਲ ਛੱਡੋ, ਪਿਓ ਪੁੱਤ ਦੋ ਵਕੀਲ ਨੇ ਖਾਰੇ ਵਰਗੇ, ਉਹ ਕੀ ਕਹਿੰਦੇ ਆ? ਤੁਸੀਂ ਉਹਨਾਂ ਦੀ ਗੱਲ ਸੁਣੀ? ਦੋ ਸਾਲ ਪਹਿਲਾਂ ਖਾਰੇ ਦੇ ਮੁੰਡੇ ਦੇ ਸਿਰ ਤੇ ਕੇਸ ਨਹੀਂ ਸੀ, ਵਕੀਲ ਦੇ ਮੁੰਡੇ ਦੇ ਸਿਰ ਤੇ ਕੇਸ ਨਹੀਂ ਸੀ, ਉਹ ਮੋਨਾ ਹੈ, ਉਹ ਪੱਗ ਬੰਨ੍ਹਣਾ ਸ਼ੁਰੂ ਕਰਤੀ। ਪਤਾ ਲੱਗ ਗਿਆ ਵੀ ਅੰਮ੍ਰਿਤਪਾਲ ਦੀ ਜਥੇਬੰਦੀ ਬਣ ਗਈ ਤੇ ਹੁਣ ਮੈਨੂੰ ਟਿਕਟ ਵੀ ਮਿਲ ਸਕਦੀ ਹੈ, ਮੈਨੂੰ ਬੁਲਾਰਾ ਵੀ ਲਾਇਆ ਜਾ ਸਕਦਾ ਹੈ। ਪੱਗ ਆ ਗਈ ਸਿਰ ਤੇ, ਪਹਿਲਾਂ ਮੋਨਾ ਸੀ ਉਹ।
ਤੇ ਉਹਦੇ ਪਿਓ ਨੂੰ ਪੁੱਛ ਕੇ ਦੇਖ ਲਓ, ਉਹ ਜਿੱਦਾਂ ਕੁਕੜੀ ਨੇ ਆਂਡੇ ਵਿੱਚੋਂ ਤਾਜ਼ਾ ਚੂਚਾ ਕੱਢਿਆ ਹੁੰਦਾ ਨਾ, ਉਹਦਾ ਮੂੰਹ ਇਦਾਂ ਹੁੰਦਾ, ਤੁਸੀਂ ਉਹਦੀ ਬੋਲਬਾਣੀ ਸੁਣੋ, ਵੱਡੀ ਸਿਰ ਤੇ ਪੱਗ ਹੁੰਦੀ ਹੈ, ਉਦਾਂ ਹੀ ਥੁੱਕ ਛਿੜਦਾ ਹੁੰਦਾ ਮੂੰਹ ਚੋਂ, ਉਦਾਂ ਹੀ ਥੱਲੋਂ ਦਾੜ੍ਹੀ ਚਿੱਟੀ ਹੈ ਤੇ ਉੱਪਰੋਂ ਕਾਲੀ ਕੀਤੀ ਹੁੰਦੀ ਹੈ, ਸ਼ਰੇਆਮ ਪਤਾ ਹੈ। ਜਦੋਂ ਵੱਡੇ ਵੱਡੇ ਵਕੀਲ ਬੇਵਕੂਫ ਬਣ ਜਾਂਦੇ ਆ ਤਾਂ ਆਮ ਲੋਕਾਂ ਨੂੰ ਬੇਵਕੂਫ ਬਣਾਉਣਾ ਕੀ ਔਖਾ। ਹੁਣ ਮੈਨੂੰ ਫੋਨ ਕਰਨ ਦਾ ਮਤਲਬ ਕੀ ਹੁੰਦਾ ਹੈ ਵੀ giani buta singh ਡਰਦਾ ਨਹੀਂ, ਬੋਲ ਦੂਗਾ। ਅਸੀਂ ਨਾ ਕਿਸੇ ਦੇ ਕਹੇ ਕੁਝ ਬੋਲਣਾ ਤੇ ਨਾ ਅੱਜ ਤੱਕ ਬੋਲੇ ਹਾਂ। ਮੈਂ ਜੋ ਬੋਲਦਾ ਆਪਣੀ ਰਿਸਰਚ ਕਰਕੇ ਬੋਲਦਾ ਵੀ ਕਿਹੜਾ ਬੰਦਾ ਕੀ ਕਰਦਾ, ਕਿਹੜਾ ਬੰਦਾ ਕੀ ਕਰਨਾ ਚਾਹੁੰਦਾ, ਇਹ ਮੇਰੀ ਫਿਤਰਤ ਹੈ। ਹੁਣ ਸੁਣੋ ਲਾਸਟ, ਜਿਹੜੇ ਬੰਦੇ ਦਿਮਾਗ ਵਿੱਚ ਕੀੜਾ ਰੱਖੀ ਬੈਠੇ ਕਿ ਅੰਮ੍ਰਿਤਪਾਲ ਪੰਜਾਬ ਦਾ ਮੁੱਖ ਮੰਤਰੀ ਬਣੂਗਾ, ਤੁਸੀਂ ਪੋਸਟ ਪਾ ਦਿਓ ਕੋਈ, ਉੱਥੇ ਕੀ ਹੁੰਦਾ, ਤਿੰਨ ਆਪਸ਼ਨ ਹੁੰਦੇ ਆ, ਅੰਮ੍ਰਿਤਪਾਲ ਮੁੱਖ ਮੰਤਰੀ ਬਣਨਾ ਚਾਹੀਦਾ ਜਾਂ ਨਹੀਂ, ਇਹ ਦੋ ਹੋ ਗਏ। ਤੀਜਾ ਕੀ ਹੁੰਦਾ? ਤੀਜਾ ਹੁੰਦਾ ਮੁੱਖ ਮੰਤਰੀ ਕਿਹੜਾ ਚਾਹੀਦਾ। ਉੱਥੇ ਚਾਰ ਪੰਜ ਫੋਟੋਆਂ ਲਾ ਦੇਣਗੇ, ਇੱਕ ਸੁਖਬੀਰ ਦੀ ਲਾ ਦੇਣਗੇ, ਭਗਵੰਤ ਮਾਨ ਦੀ, ਅੰਮ੍ਰਿਤਪਾਲ ਦੀ, ਇੱਕ ਅੱਧੀ ਰਾਜੇ ਵੜਿੰਗ ਵਰਗੀ ਲਾ ਦਿੰਦੇ ਆ। ਇਹਨਾਂ ਵਿੱਚੋਂ ਕਿਹੜਾ ਚਾਹੀਦਾ? ਜੇ ਤੁਸੀਂ ਕਲਿੱਕ ਕਰੋਗੇ ਸਭ ਤੋਂ ਵੱਧ ਜਿਹੜੀ VOTING ਹੈ ਅੰਮ੍ਰਿਤਪਾਲ ਦੇ ਹੱਕ ਵਿੱਚ ਆਉਂਦੀ ਹੈ, ਇਹ ਸਭ ਨੂੰ ਪਤਾ ਹੈ। ਇਹ ਕਿਉਂ ਹੋ ਰਿਹਾ? ਹੁਣ ਫੇਸਬੁੱਕ ਨੂੰ, YouTube ਨੂੰ ਕੰਟਰੋਲ ਕੌਣ ਕਰਦਾ ਹੈ? ਇੰਟਰਨੈਟ ਨੂੰ ਕੰਟਰੋਲ ਕੌਣ ਕਰਦਾ ਹੈ? ਸਭ ਨੂੰ ਪਤਾ ਹੈ। ਵੱਡੀਆਂ ਏਜੰਸੀਆਂ ਕਰਦੀਆਂ ਨੇ, ਮੌਕੇ ਦੀਆਂ ਸਰਕਾਰਾਂ ਕਰਦੀਆਂ ਨੇ, ਇਹ ਤਾਂ ਹੁੰਦਾ। ਉਹ ਕਿਉਂ ਹੁੰਦਾ ਹੈ ਇਹ ਤੁਹਾਨੂੰ ਮੈਂ ਦੱਸ ਦਿੰਦਾ। ਪੰਜਾਬ ਦੇ ਵਿੱਚ ਅੱਗ ਲਾਉਣ ਵਾਲਾ ਕੋਈ ਆਪਣਾ ਚਾਹੀਦਾ, ਜੇ ਬੇਗਾਨਾ ਲਾਊ ਤਾਂ ਸ਼ੱਕ ਹੋ ਜਾਣਾ। ਹੁਣ ਤੁਸੀਂ ਕਿਸੇ ਦੀ ਕਣਕ ਨੂੰ ਅੱਗ ਲਾਉਣ ਜਾਓਗੇ, ਤੁਸੀਂ ਦਸ ਕਿਲੋਮੀਟਰ ਤੋਂ ਚੱਲ ਕੇ ਜਾਓਗੇ, ਤੁਹਾਡੇ ਤੇ ਅਗਲਾ ਸ਼ੱਕ ਕਰੂਗਾ ਵੀ ਸਾਡੇ ਖੇਤ ਕੋਈ ਛੇ ਖੇਤ ਲੈਣ ਕੀ ਆਇਆ ਸੀ। ਅਗਲਾ ਫੜ ਕੇ ਚਾਰ ਮਾਰੂ ਥੱਪੜੇ, ਪਤਾ ਲੱਗ ਜੂ ਵੀ ਤੂੰ ਅੱਗ ਲਾਈ ਹੈ। ਜੇ ਅੱਗ ਲੱਗ ਗਈ ਤਾਂ ਸ਼ੱਕ ਹੋਊ ਵੀ ਫਲਾਣਾ ਬੰਦਾ ਆਇਆ ਸੀ, ਇਹਨੂੰ ਫੜ ਲਓ ਜਾ ਕੇ। ਹੁਣ ਜਿਹੜਾ ਘਰ ਦੇ ਵਿੱਚ ਬੰਦਾ ਬੈਠਾ ਉਹ ਤੇ ਸ਼ੱਕ ਕੋਈ ਨਹੀਂ। ਆ ਤੁਸੀਂ ਦੇਖਿਆ ਨੀ ਤਰਕਸ਼ੀਲ ਵਾਲੇ, ਨੂੰਹ ਨੇ ਅੱਗ ਲਾਤੀ, ਸੱਸ ਨੇ ਅੱਗ ਲਾਤੀ, ਘਰੇ ਚੱਲਦਾ ਹੁੰਦਾ ਕੰਮ। ਜਦੋਂ ਉਹ ਆਉਂਦੇ ਨੇ ਉਹ ਅੱਡ ਕਰ ਲੈਂਦੇ, ਫਿਰ ਅੱਗ ਲੱਗਦੀ ਨਹੀਂ, ਫਿਰ ਪਤਾ ਲੱਗ ਜਾਂਦਾ ਵੀ ਅੱਗ ਲਾਉਣ ਵਾਲਾ ਕੋਈ ਬਾਹਰ ਨਹੀਂ ਸੀ, ਘਰੇ ਹੀ ਹੈ। ਮਤਲਬ ਕਿ ਪੰਜਾਬ ਨੂੰ ਅੱਗ ਲਾਉਣ ਵਾਸਤੇ ਕੋਈ ਬੇਗਾਨਾ ਨਹੀਂ, ਜਿਹੜਾ ਆਪਣਾ ਹੋਵੇ, ਵਿਸ਼ਵਾਸ ਪਾਤਰ ਹੋਵੇ, ਜਿਹਦੇ ਪਿੱਛੇ ਭੇਡਾਂ ਲੱਗੀਆਂ ਹੋਣ, ਉਹ ਚਾਹੀਦਾ ਅੱਗ ਲਾਉਣ ਵਾਸਤੇ। ਤੇ ਤਾਂ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾਉਣ ਵਾਸਤੇ ਇਹ ਜਿਹੜਾ ਨਾ ਮੀਡੀਆ ਦੇ ਉੱਪਰ ਚਰਚਾ ਛੇੜੀ ਹੋਈ ਹੈ। ਤੇ ਜਿਹੜੀਆਂ ਭੇਡਾਂ ਨੇ ਉਹਨਾਂ ਨੂੰ ਬੇਨਤੀ ਹੈ ਜੇ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾਉਣਾ ਹੈ ਨਾ, ਮੈਂ ਵੀ ਵੋਟ ਪਾ ਦੂੰ, ਵੀਹ ਤੀਹ ਵੋਟਾਂ ਹੋਰ ਵੀ ਪਵਾ ਦਾਂਗੇ, ਹੋਰ ਦੱਸੋ, ਬਣਾਓ, ਪਰ ਏਜੰਡਾ ਦੱਸੋ ਕੀ ਹੈ ਤੁਹਾਡੇ ਕੋਲੇ? ਕੋਈ ਕੌਮ ਦਾ ਏਜੰਡਾ ਹੈ? ਕੋਈ ਪੰਜਾਬ ਦਾ ਪੋਲੀਟੀਕਲ ਏਜੰਡਾ ਹੈ? ਤੁਹਾਡੇ ਕੋਲੇ ਮੁੱਦੇ ਕੀ ਨੇ, ਇਹ ਦੱਸੋ। ਕੁਛ ਵੀ ਨਹੀਂ। ਤੁਸੀਂ ਨਸ਼ਿਆਂ ਦੇ ਮੁੱਦੇ ਦੀ ਗੱਲ ਕਰੋਗੇ, ਅੰਮ੍ਰਿਤਪਾਲ ਦਾ ਭਰਾ ਖੁਦ ਨਸ਼ਾ ਕਰਦਾ, ਵੇਚਦਾ ਵੀ ਹੈ। ਅੰਮ੍ਰਿਤਪਾਲ ਖੁਦ ਨਸ਼ਾ ਵੇਚਦਾ ਵੀ ਰਿਹਾ ਤੇ ਕਰਦਾ ਵੀ ਹੈ। ਤੇ ਇਹਦਾ ਅੰਮ੍ਰਿਤਪਾਲ ਦਾ ਪਾਪਾ ਖੁਦ ਭੁੱਕੀ ਵੇਚਦਾ ਰਿਹਾ, ਕਾਂਗਰਸੀ ਹੈ ਪੱਕਾ ਜਮਾਂਦਰੂ। ਉਹਦਾ ਡਾਟਾ ਕੱਢ ਕੇ ਦੇਖ ਲਓ। ਕੱਲ੍ਹ ਇੱਕ ਪੁਲਿਸ ਅਫਸਰ ਨੇ ਗੱਲ ਦੱਸੀ, ਕਹਿੰਦਾ ਜੀ ਚਾਰ ਪਰਚੇ ਨੇ ਅੰਮ੍ਰਿਤਪਾਲ ਦੇ ਪਿਓ ਤੇ ਭੁੱਕੀ ਦੇ। ਹੋਰ ਦੱਸੋ, ਇਹ ਏਜੰਡਾ ਤੁਹਾਡਾ ਹੈ ਨਹੀਂ। ਗੈਂਗਸਟਰਵਾਦ ਤੁਸੀਂ ਖਤਮ ਕਰਨਾ, ਉਹ ਅੰਮ੍ਰਿਤਪਾਲ ਆਪ ਹੈ। ਅੱਛਾ, ਇੱਕ ਗੱਲ ਰਹਿ ਗਈ, ਕਹਿੰਦੇ ਅੰਮ੍ਰਿਤ ਛਕਾਉਣਾ, ਛਕਾਓ, ਪਰ ਇਹ ਦੱਸੋ ਜਿਸ ਕੁੜੀ ਦੇ ਨਾਲ ਅੰਮ੍ਰਿਤਪਾਲ ਨੇ ਵਿਆਹ ਕਰਾਇਆ ਉਹਦਾ ਅੰਮ੍ਰਿਤ ਛਕਿਆ ਨਹੀਂ। ਹੋਰ ਦੱਸੋ, ਐਦੋਂ ਬਾਅਦ ਤਾਂ ਕੁਝ ਹੋਰ ਨਹੀਂ। ਜੇ ਛਕਿਆ ਤਾਂ ਅੰਮ੍ਰਿਤਪਾਲ ਦਾ ਪਾਪਾ ਜਾਂ ਅੰਮ੍ਰਿਤਪਾਲ ਜਿੱਥੇ ਅੰਮ੍ਰਿਤ ਛਕਿਆ ਸਬੂਤ ਦਿਓ, ਛਕਿਆ ਨਹੀਂ। ਇਹ ਮੈਨੂੰ ਗੱਲ ਕੱਲ੍ਹ ਪਤਾ ਲੱਗੀ, ਕੱਲ੍ਹ ਵੀ ਮੈਂ ਪਹਿਲਾਂ ਯਕੀਨ ਨਹੀਂ ਕਰਦਾ ਸੀ। ਜਿਹੜੇ ਬੰਦੇ ਨੇ ਰਿਸ਼ਤਾ ਕਰਾਇਆ ਸੀ ਨਾ, ਉਹ ਬੰਦਾ ਕਹਿੰਦਾ ਜੀ ਕਿੱਥੇ ਖੜੇ ਹੋ, ਕਰੋੜਾਂ ਰੁਪਈਆ ਕਹਿੰਦਾ ਇੰਗਲੈਂਡ ਭੇਜਣਾ ਸੀ ਉਹ ਕੁੜੀ ਦੇ ਅਕਾਊਂਟ ਰਾਹੀਂ। ਪੁਲਿਸ ਨੂੰ ਲੱਗ ਗਿਆ ਪਤਾ, ਚੂੜੀ ਕਰਤੀ ਟੈਟ। ਆਹ ਕਰਤੂਤਾਂ ਨੇ ਅੰਮ੍ਰਿਤਪਾਲ ਦੇ ਪਰਿਵਾਰ ਦੀਆਂ। ਤੇ ਜਿਹਨੇ ਵੀ ਫੋਨ ਕਰਨਾ ਹੋਇਆ ਫੋਨ ਕਰਕੇ ਪੁੱਛ ਲਿਓ ਵੀ ਇਹ ਕਿੱਥੋਂ ਮਿਲਿਆ ਸਭ ਕੁਛ, ਪਰ ਇਹ ਨਾ ਕਹੋ ਵੀ ਆਹ ਬੋਲ ਦਿਓ, ਮੈਂ ਕਿਸੇ ਦੇ ਕਹੇ ਨਹੀਂ ਬੋਲਦਾ ਤੇ ਨਾ ਅਸੀਂ ਅੱਜ ਤੱਕ ਬੋਲੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਇੱਕ ਸੱਜਣ ਨੇ ਦੁਬਈ ਤੋਂ ਫੋਨ ਕੀਤਾ ਸੀ ਅੰਮ੍ਰਿਤਪਾਲ ਦੀਆਂ ਕਰਤੂਤਾਂ ਦੱਸਣ ਵਾਸਤੇ। ਇਹ ਲੋਕ